ਹੈਲੋ ਬੱਚੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਕਲਾਸ ਛੇਵੀਂ ਪੰਜਾਬੀ ਦਾ lesson ਨੰਬਰ ਦੋ, ਆਪਣੇ ਆਪਣੇ ਥਾਂ ਸਾਰੇ ਚੰਗੇ। ਲੇਖਕ ਸ਼੍ਰੀਮਤੀ ਅੰਮ੍ਰਿਤਾ ਪ੍ਰੀਤਮ ਨੇ ਲਿਖਿਆ ਹੋਇਆ। ਇਹਦੇ ਪ੍ਰਸ਼ਨ ਉੱਤਰ ਕਰਾਂਗੇ ਆਪਾਂ। ਪਹਿਲਾ ਪ੍ਰਸ਼ਨ ਹੈ, ਰਸੋਈ ਦੀ ਅਲਮਾਰੀ ਦੇ ਲਿਫਾਫਿਆਂ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਪਈਆਂ ਸਨ? ਇਹਦਾ ਉੱਤਰ ਆਣਾ ਹੈ, ਰਸੋਈ ਦੀ ਅਲਮਾਰੀ ਦੇ ਲਿਫਾਫਿਆਂ ਵਿੱਚ ਇਲਾਇਚੀ, ਸੌਂਫ, ਅਜਵਾਇਣ, ਅੰਬਚੂਰ ਅਤੇ ਅਨਾਰਦਾਨਾ ਪਏ ਸਨ। ਪ੍ਰਸ਼ਨ ਨੰਬਰ ਦੋ ਹੈ, ਇਲਾਇਚੀ ਨੂੰ ਕਿਸ ਗੱਲ ਦਾ ਘਮੰਡ ਸੀ? ਇਹਦਾ ਉੱਤਰ ਆਣਾ ਹੈ, ਇਲਾਇਚੀ ਨੂੰ ਆਪਣੀ ਸੁੰਦਰਤਾ, ਗੁਣਾਂ ਅਤੇ ਮਹਿੰਗੀ ਹੋਣ ਦਾ ਘਮੰਡ ਸੀ। ਅਗਲਾ ਪ੍ਰਸ਼ਨ ਹੈ, ਸੌਂਫ ਅਤੇ ਅਜਵਾਇਣ ਵਿੱਚ ਕਿਹੜੇ-ਕਿਹੜੇ ਗੁਣ ਸਨ? ਸੌਂਫ ਅਤੇ ਅਜਵਾਇਣ ਦੀ ਵਰਤੋਂ ਢਿੱਡ ਪੀੜ ਹਟਾਉਣ ਲਈ ਵਰਤੀ ਕੀਤੀ ਜਾਂ ਵਰਤੋਂ ਕੀਤੀ ਜਾਂਦੀ ਹੈ। ਇਹਨਾਂ ਦੀ ਵਰਤੋਂ ਹਕੀਮ ਦਵਾਈਆਂ ਬਣਾਉਣ ਲਈ ਵੀ ਕਰਦੇ ਹਨ। ਅਗਲਾ ਹੈ ਅਗਲਾ ਪ੍ਰਸ਼ਨ ਹੈ, ਅੰਬਚੂਰ ਕਿਸ ਕੰਮ ਆਉਂਦਾ ਹੈ? ਇਹਦਾ ਉੱਤਰ ਆਣਾ ਹੈ, ਅੰਬਚੂਰ ਖੱਟਾ ਹੋਣ ਕਾਰਨ ਖਾਣਾ ਸਵਾਦ ਬਣਾਉਣ ਲਈ ਵਰਤਿਆ ਜਾਂਦਾ ਹੈ। ਅਗਲਾ ਪ੍ਰਸ਼ਨ ਹੈ, ਅਨਾਰਦਾਨਾ ਕਿਹੜੇ ਦੇਸ਼ ਤੋਂ ਆਇਆ ਸੀ ਅਤੇ ਇਸ ਦੀ ਵਰਤੋਂ ਕਿਸ ਚੀਜ਼ ਲਈ ਕਿਸ ਚੀਜ਼ ਵਿੱਚ ਹੁੰਦੀ ਹੈ? ਇਹਦਾ ਉੱਤਰ ਆਣਾ ਹੈ, ਅਨਾਰਦਾਨਾ ਦੂਰ ਦੁਰਾਡੇ ਦੇਸ਼ ਕਸ਼ਮੀਰ ਤੋਂ ਆਇਆ ਸੀ। ਇਸ ਦੀ ਵਰਤੋਂ ਪੁਦੀਨੇ ਦੀ ਚਟਨੀ ਨੂੰ ਸਵਾਦ ਬਣਾਉਣ ਲਈ ਕੀਤੀ ਜਾਂਦੀ ਹੈ। ਅਗਲਾ ਪ੍ਰਸ਼ਨ ਹੈ, ਪੁਦੀਨੇ ਦਾ ਇਲਾਇਚੀ ਅਤੇ ਦੂਜੀਆਂ ਚੀਜ਼ਾਂ ਬਾਰੇ ਕੀ ਵਿਚਾਰ ਸੀ? ਇਹਦਾ ਉੱਤਰ ਆਣਾ ਹੈ, ਪੁਦੀਨੇ ਦਾ ਵਿਚਾਰ ਸੀ ਕਿ ਇਲਾਇਚੀ ਨੂੰ ਮਹਿੰਗੀ ਹੋਣ ਕਰਕੇ ਘਮੰਡ ਨਹੀਂ ਕਰਨਾ ਚਾਹੀਦਾ ਅਤੇ ਨਾ ਹੀ ਦੂਜਿਆਂ ਨੂੰ ਨਫ਼ਰਤ ਕਰਨੀ ਚਾਹੀਦੀ ਹੈ, ਕਿਉਂਕਿ ਸਾਰੀਆਂ ਚੀਜ਼ਾਂ ਵਿੱਚ ਆਪਣੇ ਆਪਣੇ ਗੁਣ ਹੁੰਦੇ ਹਨ। ਅਗਲਾ ਉੱਤਰ ਹੈ ਅਗਲਾ ਪ੍ਰਸ਼ਨ ਹੈ, ਪੁਦੀਨੇ ਨੇ ਕੀ ਗੱਲ ਕੀਤੀ ਸੀ ਅਤੇ ਪੁਦੀਨੇ ਦੀ ਗੱਲ ਸੁਣ ਕੇ ਸਾਰਿਆਂ ਨੇ ਕੀ ਵਚਨ ਦਿੱਤਾ? ਇਹਦਾ ਉੱਤਰ ਆਣਾ ਹੈ, ਪੁਦੀਨੇ ਨੇ ਕਿਹਾ ਕਿ ਸਾਨੂੰ ਇੱਕ ਦੂਜੇ ਨਾਲ ਨਫ਼ਰਤ ਨਹੀਂ ਕਰਨੀ ਚਾਹੀਦੀ, ਕਿਉਂਕਿ ਹਰੇਕ ਵਿੱਚ ਆਪਣੇ ਆਪਣੇ ਗੁਣ ਹੁੰਦੇ ਹਨ। ਇਹ ਸੁਣ ਕੇ ਸਾਰਿਆਂ ਮਿਲ ਕੇ ਰਹਿਣ ਅਤੇ ਇੱਕ ਦੂਜੇ ਦੇ ਅਸਲ ਸਾਥੀ ਬਣਨ ਦਾ ਵਚਨ ਦਿੱਤਾ।
ਬੱਚਿਓ, ਅੱਗੇ ਅੱਗੇ ਹੇਠ ਲਿਖੇ ਸ਼ਬਦਾਂ ਨੂੰ ਵਾਕਾਂ ਵਿੱਚ ਵਰਤੋ। ਪਹਿਲਾ ਵਾਕ ਹੈ ਰਸੋਈ। ਪਹਿਲਾ ਵਾਕ ਹੈ ਰਸੋਈ, ਖਾਣਾ ਪਕਾਉਣ ਦਾ ਕਮਰਾ। ਸਾਡੇ ਘਰ ਇੱਕ ਰਸੋਈ ਹੈ। ਸਾਡੇ ਘਰ ਇੱਕ ਰਸੋਈ ਹੈ। ਦੂਸਰਾ ਹੈ ਅਲਮਾਰੀ, ਸਮਾਨ ਰੱਖਣ ਦੇ ਖਾਨੇ ਜਿਨ੍ਹਾਂ ਅੱਗੇ ਦਰਵਾਜ਼ਾ ਲੱਗਾ ਹੋਵੇ। ਮਾਤਾ ਜੀ ਨੇ ਕੱਪੜੇ ਅਲਮਾਰੀ ਵਿੱਚ ਰੱਖ ਦਿੱਤੇ। ਮਠਿਆਈ, ਮਿੱਠੇ ਵਾਲਾ ਪਕਵਾਨ। ਮੈਨੂੰ ਮਠਿਆਈ ਬਹੁਤ ਜ਼ਿਆਦਾ ਸਵਾਦ ਲੱਗਦੀ ਹੈ। ਸ਼ਰਬਤ, ਮਿੱਠਾ ਪਾਣੀ। ਮੈਂ ਛਬੀਲ ਤੋਂ ਸ਼ਰਬਤ ਪੀਤੀ। ਅਸਮਾਨ, ਆਕਾਸ਼। ਅਸਮਾਨ ਵਿੱਚ ਬੱਦਲ ਗਰਜ ਰਹੇ ਹਨ। ਔਖੇ ਸ਼ਬਦਾਂ ਦੇ ਅਰਥ। ਬੈਲੀ, ਮਿੱਤਰ। ਉੱਤਮ, ਵਧੀਆ। ਬਚਨ, ਵਾਅਦਾ, ਇਕਰਾਰ, ਕੌਲ, ਪ੍ਰਣ। ਐਤਵਾਰ, ਇਤਬਾਰ, ਯਕੀਨ, ਭਰੋਸਾ, ਵਿਸ਼ਵਾਸ। ਇਨਸਾਫ, ਨਿਆਂ, ਸੱਚ ਝੂਠ ਦਾ ਨਿਤਾਰਾ। ਵੈਦ, ਹਕੀਮ, ਦੇਸੀ ਦਵਾਈਆਂ ਰਾਹੀਂ ਇਲਾਜ ਕਰਨ ਵਾਲਾ ਆਦਮੀ। ਪੂਦਨਾ, ਪੁਦੀਨਾ। ਸਹੀ ਜਾਂ ਗਲਤ ਚੁਣੋ। ਸ਼ਾਮ ਵੇਲੇ ਇਲਾਇਚੀ ਨੂੰ ਬੜੀ ਗਰਮੀ ਲੱਗੀ। ਠੀਕ ਹੈ ਜਾਂ ਗਲਤ? ਗਲਤ। ਪੂਦਨੇ ਨੂੰ ਢੱਕਣ ਬੜਾ ਹੀ ਠੰਡਾ ਲੱਗਾ। ਗਲਤ। ਸੌਂਫ ਅਤੇ ਅਜਵਾਇਣ ਇਕੱਠੀਆਂ ਬੈਠੀਆਂ ਸਨ। ਠੀਕ। ਤਾਂ ਬੱਚਿਓ, ਇਹ ਸੀ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਕਲਾਸ ਛੇਵੀਂ ਦਾ lesson ਨੰਬਰ ਦੋ, ਆਪਣੇ ਆਪਣੇ ਥਾਂ ਸਾਰੇ ਚੰਗੇ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।